ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਜਪੋ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਕਾਹਦੇ ਲਈ ਨਗਰ ਕੀਰਤਨ ਆਪਾਂ ਨੇ ਕੱਢਿਆ ਹੈਗਾ, ਇਹਦੇ ਬਾਰੇ ਦੱਸੋਗੇ?
ਜਦੋਂ 1699 ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ।
ਠੀਕ ਹੈ।
ਤੇ ਖਾਲਸਾ ਪੰਥ ਸਜਾਇਆ ਸੀ।
ਕਿਰਪਾਨ ਕਿਹਦੀ ਹੈਗੀ ਹੈ?
ਗੁਰੂ ਜੀ।
ਗੁਰੂ ਜੀ ਨੇ, ਕਿਹੜੇ ਗੁਰੂ ਜੀ ਨੇ ਦਿੱਤੀ ਕਿਰਪਾਨ ਸਾਨੂੰ?
ਗੁਰੂ ਗੋਬਿੰਦ ਸਿੰਘ ਜੀ।
ਆਪਣੇ ਹਾਣ ਦੇ ਦੋਸਤਾਂ ਮਿੱਤਰਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਕਿ ਨਗਰ ਕੀਰਤਨ ਤੇ ਆਓ ਤੇ ਜੇ ਸਿੰਘ ਬਣਨਾ, ਅੰਮ੍ਰਿਤ ਛਕੋ।
ਤੁਹਾਨੂੰ ਪਤਾ ਹੈ ਆਪਣੇ ਸਾਹਿਬਜ਼ਾਦਿਆਂ ਦਾ ਨਾਮ ਕੀ ਆ?
ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ। ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਬਾਬਾ ਫਤਿਹ ਸਿੰਘ ਜੀ ਕੀ ਕਰਦੇ ਨੇ? ਗੱਜ ਕੇ ਜੈਕਾਰੇ ਬੁਲਾਉਂਦੇ ਆ।
ਗੱਜ ਕੇ ਪਾਵੇ ਮਾਤਾ ਗੱਜ ਕੋ ਜੀ ਮਨੁ ਪਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕਿੱਦਾਂ, ਠੀਕ ਠਾਕ? ਚੜ੍ਹਦੀ ਕਲਾ। ਅੱਜ ਤੁਸੀਂ ਦੱਸੋ ਇੱਥੇ, ਅੱਜ ਤੁਸੀਂ ਬਾਣਾ ਬੜਾ ਸੋਹਣਾ ਪਾਇਆ। ਆਹ ਕੀ ਹੈ ਭਾਈ?
ਕਿਰਪਾਨ।
ਕਿਰਪਾਨ, ਸੋਹਣੀ ਕਿਰਪਾਨ ਫੜੀ ਹੈ ਤੁਸੀਂ। ਤੁਹਾਡੇ ਕੋਲ ਵੀ ਹੈਗੀ ਵਾਹਿਗੁਰੂ? ਕਿਰਪਾਨਾਂ ਤੁਸੀਂ ਕਿਉਂ ਲੈ ਕੇ ਆਏ ਅੱਜ? ਹਾਂਜੀ?
ਨਗਰ ਕੀਰਤਨ।
ਨਗਰ ਕੀਰਤਨ ਕਰਕੇ ਲੈ ਕੇ ਆਏ ਤੁਸੀਂ। ਓਕੇ ਜੀ, ਮੈਂ ਦੇਖ ਸਕਦੀ ਹਾਂ ਤੁਹਾਡੀ ਕਿਰਪਾਨ?
ਵਾਓ, ਕਿੰਨੀ ਸੋਹਣੀ ਹੈ, ਦੇਖੋ ਬੱਚਿਆਂ ਨੇ।
ਕਿਰਪਾਨ ਕਿਹਦੀ ਹੈ?
ਕਿਰਪਾਨ ਕਿਹਦੀ ਹੈਗੀ ਹੈ?
ਗੁਰੂ ਜੀ।
ਗੁਰੂ ਜੀ ਨੇ। ਕਿਹੜੇ ਗੁਰੂ ਜੀ ਨੇ ਦਿੱਤੀ ਕਿਰਪਾਨ ਸਾਨੂੰ?
ਗੁਰੂ ਗੋਬਿੰਦ ਸਿੰਘ ਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਕਿਰਪਾਨ ਦਿੱਤੀ ਹੈ। ਸੋ ਖਾਲਸਾ ਜੀ, ਇਹ ਦੇਖੋ, ਜਿੱਥੇ ਵੱਡਿਆਂ ਦੇ ਵਿੱਚ ਜੋਸ਼ ਹੈ ਇਨਕਲਾਬੀ ਦਾ, ਆਪਣੇ ਹਿੱਸੇ ਦੀ ਮੰਗ ਦਾ, ਉੱਥੇ ਜਦੋਂ ਮੈਂ ਆਈ, ਇਸ ਬੱਚੇ ਨੂੰ ਵੇਖਿਆ, ਮੈਂ ਆਪਣੇ ਕੈਮਰਾਮੈਨ ਵੀਰ ਜੀ ਨੂੰ ਕਹਾਂਗੀ ਮਾੜਾ ਜਿਹਾ ਜ਼ੂਮ ਕਰਕੇ ਦੇਖੋ, ਇਹਨਾਂ ਨੇ ਬਿੱਲਾ ਲਾਇਆ ਹੈ ਜੀ ਸੁਰਿੰਦਰ ਸਿੰਘ ਸੋਢੀ ਦਾ। ਸੋ ਮਤਲਬ ਕਿ ਸ਼ਹੀਦਾਂ ਨੂੰ ਸਮਰਪਣ ਹੈਗੇ ਨੇ ਪਰਿਵਾਰ, ਬੱਚੇ ਹਰ ਇੱਕ ਦੇ ਵਿੱਚ ਵਸਦਾ ਹੈ ਕਿ ਆਪਾਂ ਖਾਲਸੇ ਰਾਜ ਦੀ ਪ੍ਰਾਪਤੀ ਕਰਨੀ ਹੈ। ਤੇ ਤੁਹਾਨੂੰ ਪਤਾ ਹੈ ਆਪਣੇ ਸਾਹਿਬਜ਼ਾਦਿਆਂ ਦਾ ਨਾਮ ਕੀ ਆ?
ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ। ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਬਾਬਾ ਫਤਿਹ ਸਿੰਘ ਜੀ ਕੀ ਕਰਦੇ ਨੇ? ਗੱਜ ਕੇ ਜੈਕਾਰੇ ਬੁਲਾਉਂਦੇ ਆ।
ਗੱਜ ਕੇ ਪਾਵੇ ਮਾਤਾ ਗੱਜ ਕੌਰ ਜੀ ਮਨੂੰ ਪਾਵੇ।
ਸਤਿ ਸ੍ਰੀ ਅਕਾਲ।
ਬੋਲੇ ਬੋਲੇ ਸੋ ਨਿਹਾਲ।
ਇੱਕ ਵਾਰੀ ਫੇਰ ਲਾਓ ਉੱਚੀ ਜਿਹਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਗ ਦੇਗ।
ਫਤਿਹ।
ਦੇਗ ਦੇਗ।
ਫਤਿਹ।
ਪੰਥ ਦੀ। ਪੰਥ ਦੀ। ਲਾਜ ਕਰੇਗਾ।
ਖਾਲਸਾ।
ਲਾਜ ਕਰੇਗਾ। ਖਾਲਸਾ। ਖਾਲਿਸਤਾਨ ਖਾਲਿਸਤਾਨ।
ਜ਼ਿੰਦਾਬਾਦ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੁਹਾਡਾ ਨਾਮ ਕੀ ਵਾਹਿਗੁਰੂ?
ਤਰਨਪਾਲ।
ਤਰਨਪਾਲ ਸਿੰਘ ਜੀ ਖਾਲਸਾ। ਤੇ ਤੁਹਾਡਾ?
ਤੇਜ ਕੌਰ ਸਿੰਘ।
ਏਕਮ।
ਤੇਜਕਾਸ਼।
ਤੇਜਕਾਸ਼ ਸਿੰਘ ਜੀ। ਧੰਨਵਾਦ ਤੁਹਾਡੇ ਦੋਵਾਂ ਦਾ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ, ਬਹੁਤ ਵਧੀਆ। ਮਹਾਰਾਜ ਤੁਹਾਨੂੰ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਨਾਮ ਕੀ ਪੁੱਤਰ?
ਮਨਵੀਰ ਸਿੰਘ।
ਬਲਬੀਰ ਸਿੰਘ ਜੀ।
ਮਨਵੀਰ ਸਿੰਘ ਜੀ।
ਮਨਵੀਰ ਸਿੰਘ ਜੀ।
ਹਾਂਜੀ।
ਅੱਜ ਤੁਸੀਂ ਨਗਰ ਕੀਰਤਨ ਤੇ ਆਏ ਹੋ?
ਹਾਂਜੀ।
ਕਾਹਦੇ ਲਈ ਨਗਰ ਕੀਰਤਨ ਆਪਾਂ ਨੇ ਕੱਢਿਆ ਹੈਗਾ, ਇਹਦੇ ਬਾਰੇ ਦੱਸੋਗੇ?
ਜਦੋਂ 1699 ਤੇ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ।
ਠੀਕ ਹੈ।
ਤੇ ਖਾਲਸਾ ਪੰਥ ਸਜਾਇਆ ਸੀ ਉਸ ਦਿਨ।
ਤੇ ਤੁਸੀਂ ਵੀ ਖਾਲਸਾ ਪੰਥ ਦਾ ਇੱਕ ਹਿੱਸਾ ਹੋ ਗਏ ਹੋ ਨਾ?
ਹਾਂਜੀ।
ਹਾਂਜੀ, ਤੇ ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਚੁੱਕੇ ਹੋ ਤੇ ਆਪਣੇ ਹਾਣ ਦੇ ਦੋਸਤਾਂ ਮਿੱਤਰਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਕਿ ਨਗਰ ਕੀਰਤਨ ਤੇ ਆਓ ਤੇ ਜੇ ਸਿੰਘ ਬਣਨਾ, ਅੰਮ੍ਰਿਤ ਛਕੋ।
ਓਕੇ ਜੀ, ਇੱਕ ਬੱਚੇ ਵੱਲੋਂ ਇੰਨਾ ਵੱਡਾ ਮੈਸੇਜ ਕਿ ਨਗਰ ਕੀਰਤਨ ਤੇ ਆਓ, ਗੁਰੂ ਘਰਾਂ 'ਚ ਆਓ, ਸਿੰਘ ਸਜੋ, ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ। ਤੁਹਾਨੂੰ ਪਤਾ ਕਿ ਚਾਰ ਸਾਹਿਬਜ਼ਾਦਿਆਂ ਦਾ ਨਾਮ ਕੀ ਸਨ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੇ?
ਹਾਂਜੀ।
ਦੱਸੋਗੇ ਸਾਡੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ।
ਇੱਕ ਗੱਜ ਕੇ ਜੈਕਾਰਾ ਹੋ ਜਾਵੇ ਖਾਲਸਿਆਂ ਵੱਲੋਂ।
ਹਾਂਜੀ।
ਬੁਲਾਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਧੰਨਵਾਦ ਜੀ ਮਨਵੀਰ ਜੀ ਦਾ, ਬਹੁਤ ਹੋਣਹਾਰ ਬੱਚੇ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਿਸਾਖੀ ਦੇ 325ਵੇਂ ਵਿਸਾਖੀ ਦਿਹਾੜੇ ਨੂੰ ਮੁੱਖ ਰੱਖਦਿਆਂ ਸਮੁੱਚੀਆਂ ਬਰਮਿੰਘਮ ਦੀਆਂ ਸਿੱਖ ਸੰਗਤਾਂ ਵੱਲੋਂ ਮਹਾਨ ਨਗਰ ਕੀਰਤਨ ਉਲੀਕਿਆ ਗਿਆ ਹੈ, ਜੋ ਨਗਰ ਕੀਰਤਨ ਸੋਹੋ ਰੋਡ ਬਾਬਾ ਕੇ ਗੁਰਦੁਆਰੇ ਤੋਂ ਹੁੰਦੇ ਹੋਏ ਹੁਣ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਵਿਖੇ ਪਹੁੰਚਿਆ ਹੈ। ਆਪ ਜੀ ਨਗਰ ਕੀਰਤਨ ਦੀਆਂ ਕੁਝ ਝਲਕੀਆਂ ਦੇ ਦਰਸ਼ਨ ਕਰੋ। ਹੁਣ ਸਾਡੇ ਸਾਹਮਣੇ ਇੱਥੇ ਬਿਲਕੁਲ ਗੱਤਕਾ ਵਾਲੇ ਸਿੰਘ ਗੱਤਕੇ ਦੇ ਨਾਲ ਸਾਨੂੰ ਆਪਣੇ ਜੌਹਰ ਦਿਖਾਣਗੇ। ਆਓ ਇਹਨਾਂ ਦੇ ਦਰਸ਼ਨ ਕਰੀਏ। ਆਪ ਜੀ ਦੇਖ ਸਕਦੇ ਹੋ ਕਿ ਕਿਵੇਂ ਸੰਗਤਾਂ ਦਾ ਠਾਠਾਂ ਮਾਰਦਾ ਦਰਿਆ, ਸੰਗਤਾਂ ਦਾ ਇਕੱਠ ਦੂਰੋਂ ਨੇੜਿਓਂ ਚੱਲ ਕੇ ਇੱਥੇ ਪਹੁੰਚਿਆ ਹੈ। ਸੋ ਗੁਰੂ ਮਹਾਰਾਜ ਦੀ ਸਵਾਰੀ, ਉਹਨਾਂ ਨਾਲੋਂ ਪਹਿਲਾਂ ਸਾਡੀਆਂ ਸਤਿਕਾਰਯੋਗ ਬੀਬੀਆਂ, ਮਾਤਾਵਾਂ, ਭੈਣਾਂ ਸੇਵਾ ਕਰ ਰਹੀਆਂ ਨੇ ਝਾੜੂ ਦੀਆਂ, ਨਾਲ ਪਾਣੀ ਦੀ ਸੇਵਾ ਹੋ ਰਹੀ ਹੈ। ਸੋ ਆਪ ਜੀ ਦਰਸ਼ਨ ਕਰ ਸਕਦੇ ਹੈਗੇ ਹੋ ਕਿ ਕਿਵੇਂ ਮਹਾਰਾਜ ਦੀ ਸਵਾਰੀ ਹੁਣ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਵਿਖੇ ਪਹੁੰਚ ਚੁੱਕੀ ਹੈਗੀ ਹੈ। ਇਸ ਤੋਂ ਬਾਅਦ ਜਿਹੜਾ ਇਹਨਾਂ ਦਾ ਆਖਰੀ ਸਥਾਨ ਗੁਰਦੁਆਰਾ ਬਾਬਾ ਸੰਘ ਵਿਖੇ ਸੰਪੂਰਨਤਾ ਹੋਏਗੀ ਨਗਰ ਕੀਰਤਨ ਦੀ। ਆਪ ਜੀ ਦੇਖ ਰਹੇ ਹੋ ਕਿ ਕਿਵੇਂ ਸੰਗਤਾਂ ਕੀਰਤਨ ਜਸ ਗਾਉਂਦੀਆਂ ਹੋਈਆਂ ਇੱਥੇ ਆਈਆਂ ਹੈਗੀਆਂ ਨੇ। ਸੋ ਆਪਾਂ ਇੱਥੇ ਦਰਸ਼ਨ ਕਰ ਸਕਦੇ ਹਾਂ ਕਿ ਜਿਵੇਂ ਕਿ ਪੰਜ ਪਿਆਰੇ ਸਾਹਿਬਾਨ ਇੱਥੇ ਆ ਪਹੁੰਚੇ ਹੈਗੇ ਨੇ। ਪੰਜ ਪਿਆਰਿਆਂ ਦੇ ਦਰਸ਼ਨ, ਪਿੱਛੇ ਪਾਲਕੀ ਸਾਹਿਬ, ਕੀਰਤਨ ਸਿਮਰਨ ਦਾ ਜਾਪ ਹੋ ਰਿਹਾ ਹੈ। ਸੰਗਤਾਂ ਦੀ ਜੈਕਾਰਿਆਂ ਦੀ ਆਵਾਜ਼ ਦੇ ਨਾਲ ਨਗਰ ਕੀਰਤਨ ਦੇ ਵਿੱਚ ਗੂੰਜਾਂ ਪੈ ਰਹੀਆਂ ਨੇ। ਤਾਂਹੀਓਂ ਕਿਹਾ ਜਾਂਦਾ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਰਹਿਣਗੀਆਂ। ਪੰਥ ਦੀਆਂ ਗੂੰਜਾਂ ਨੇ ਜੀ ਸੰਸਾਰ ਦੇ ਹਰ ਇੱਕ ਕੋਨੇ ਵਿੱਚ ਖਾਲਸੇ ਦੇ ਸਿਰਜਣਾ ਦਿਵਸ ਤੇ ਨਗਰ ਕੀਰਤਨ ਉਲੀਕੇ ਜਾਂਦੇ ਹਨ, ਕੱਢੇ ਜਾਂਦੇ ਹਨ ਨਗਰ ਕੀਰਤਨ। ਤੇ ਜਿੱਥੇ ਨਗਰ ਕੀਰਤਨ ਦੇ ਵਿੱਚ ਸਿੱਖ ਸੰਗਤਾਂ ਇਕੱਠ ਹੁੰਦਾ ਹੈ ਤੇ ਸਿੱਖ ਸੰਗਤਾਂ ਇੱਥੇ ਆਣ ਕੇ ਨਗਰ ਕੀਰਤਨਾਂ ਦੇ ਆਨੰਦ ਮਾਣਦੀਆਂ ਹਨ, ਨਗਰ ਕੀਰਤਨ ਨੂੰ ਨਿਹਾਰਦੀਆਂ ਹਨ, ਗੁਰੂ ਦੇ ਦਰਸ਼ਨ, ਪੰਜਾਂ ਪਿਆਰਿਆਂ ਦੇ ਦਰਸ਼ਨ, ਕਿਉਂਕਿ ਇਸ ਦਿਨ ਜਦੋਂ ਪੰਜ ਪਿਆਰੇ ਬਾਣਿਆਂ ਦੇ ਰੂਪ ਵਿੱਚ ਆ ਜਾਂਦੇ ਨੇ ਤਾਂ ਕਲਗੀਧਰ ਦੇ ਸਾਜੇ ਪੰਜ ਪਿਆਰਿਆਂ ਦੇ ਦਰਸ਼ਨ ਭਾਵ ਹੋ ਜਾਂਦੇ ਨੇ। ਆਪਾਂ ਇੱਥੇ ਦਰਸ਼ਨ ਕਰ ਸਕਦੇ ਹਾਂ ਪੰਜਾਂ ਪਿਆਰਿਆਂ ਦੇ, ਜੋ ਕਿ ਗੁਰੂ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ ਸੀ ਜਿਨ੍ਹਾਂ ਨੂੰ, ਤੇ ਉੱਥੇ ਇਹਨਾਂ ਨੂੰ ਪੰਜ ਪਿਆਰੇ ਸਾਜੇ ਸਨ। ਪਿੱਛੇ ਪੰਜ ਨਿਸ਼ਾਨਚੀਏ, ਪੰਜ ਪਿਆਰੇ, ਆਪ ਜੀ ਦਰਸ਼ਨ ਕਰੋ ਪੰਜ ਪਿਆਰਿਆਂ ਦੇ, ਸ੍ਰੀ ਸਾਹਿਬ ਜੀ ਨਾਲ ਲੈ ਕੇ। ਜਿਵੇਂ ਖਾਲਸਾ ਸਿਰਜਣਾ ਦਿਵਸ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਹੋਇਆ ਸੀਗਾ, ਇੰਜ ਹੀ ਇੱਥੇ ਖਾਲਸਾ ਸਿਰਜਣਾ ਦਿਵਸ ਤੇ ਮਨਾਇਆ ਜਾ ਰਿਹਾ ਹੈ। ਸੋ ਉੱਥੇ ਆਪ ਜੀ ਆਪਾਂ ਇੱਥੇ ਦੇਖ ਸਕਦੇ ਹਾਂ ਕਿ ਕਿਵੇਂ ਸੰਗਤਾਂ ਇੱਥੇ ਦੂਰ ਨੇੜੇ ਇੱਥੇ ਆਣ ਕੇ ਖੜੀਆਂ ਹਨ। ਸੰਗਤਾਂ ਇੱਥੇ ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਇਸ ਖਾਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਪ੍ਰਗਟਿਓ ਮਰਗ ਅਗੰਬੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਜੀ ਦੇ ਮਹਾਂਵਾਕਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸਮੂਹ ਸਾਧ ਸੰਗਤ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਨਗਰ ਕੀਰਤਨ ਅੱਜ ਖਾਲਸੇ ਦਾ ਪ੍ਰਗਟ ਦਿਹਾੜਾ ਗੁਰਦੁਆਰਾ ਬਾਬੇ ਕੇ ਤੋਂ ਚੱਲ ਕੇ ਸੈਂਡਵੈਲ ਕੌਂਸਲ ਅਤੇ ਬਰਮਿੰਘਮ ਦੀ ਕੌਂਸਲ ਦੇ ਸਾਰੇ ਗੁਰੂ ਸਿੱਖਾਂ, ਗੁਰੂ ਗੁਰਦੁਆਰਾ ਦੇ ਸੰਗਤ ਨੇ, ਸਾਰੇ ਹੀ ਸੇਵਾਦਾਰਾਂ ਨੇ ਰਲ ਕੇ ਇਹ ਜੋ ਨਗਰ ਕੀਰਤਨ ਆਰੰਭ ਕੀਤਾ ਸਵੇਰੇ 10 ਵਜੇ, ਹੁਣ ਤਕਰੀਬਨ ਸਮਾਪਤੀ ਦੇ ਵੱਲ ਨੂੰ ਵਧ ਰਿਹਾ ਹੈ। ਗੁਰਦੁਆਰਾ ਗੁਰੂ ਨਾਨਕ ਸਾਹਿਬ ਹਾਈ ਸਟਰੀਟ ਸਮੈਥਿਕ ਵਿਖੇ ਪਹੁੰਚ ਚੁੱਕਾ ਹੈ। ਸਮਾਪਤੀ ਜਾ ਕੇ ਗੁਰਦੁਆਰਾ ਸਾਹਿਬ ਬਾਬਾ ਸੰਗ ਜੀ ਵਿਖੇ ਸਮਾਪਤੀ ਹੋਏਗੀ। ਸੋ ਦਾਸ ਵੱਲੋਂ, ਗੁਰਦੁਆਰਾ ਗੁਰੂ ਹਰਿ ਸਾਹਿਬ ਦੇ ਸੇਵਾਦਾਰਾਂ ਵੱਲੋਂ ਸਾਰੇ ਹੀ ਸੰਗਤ ਨੂੰ ਲੱਖ ਲੱਖ ਵਧਾਈ ਇਸ ਨਗਰ ਕੀਰਤਨ ਦੀ। ਸੋ ਸਾਰੀ ਸੰਗਤ ਠਾਠਾਂ ਮਾਰਦਾ ਇਕੱਠ ਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ, ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਪੰਜ ਨਿਸ਼ਾਨਚੀ ਸਿੰਘ ਮੂਹਰੇ ਚੱਲ ਰਹੇ ਆ ਤੇ 25 ਸਿੰਘ ਤੇ ਸਾਰੀ ਸੰਗਤ ਪਿੱਛੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗੁਰੂ ਹਰਿ ਸਾਹਿਬ ਜੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਇਹਨਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਖਾਲਸੇ ਦੇ ਪ੍ਰਗਟ ਦਿਹਾੜੇ ਮੌਕੇ ਆਪ ਜੀਆਂ ਨਾਲ ਰੂਬਰੂ ਹੋ ਕੇ ਖਾਲਸਾ ਸਿਰਜਣਾ ਦਿਵਸ ਦੀਆਂ ਵਧਾਈਆਂ ਦਿੱਤੀਆਂ ਹਨ। ਸੋ ਆਪਾਂ ਇੱਥੇ ਦਰਸ਼ਨ ਕਰਦੇ ਹਾਂ ਹੋਰ ਸਿੱਖ ਸੰਗਤਾਂ ਦੇ, ਦਰਸ਼ਨ ਕਰੋ। ਵਾਹਿਗੁਰੂ, ਵਾਹਿਗੁਰੂ ਸਿਮਰਨ ਦੇ ਜਾਪ ਚੱਲ ਰਹੇ ਨੇ ਨਗਰ ਕੀਰਤਨ ਦੀਆਂ। ਹਰ ਪਾਸੇ ਵੇਖਦੇ ਹੋ ਕੇਸਰੀਆਂ ਦਸਤਾਰਾਂ, ਨੀਲੇ ਬਾਣੇ, ਖਾਲਸਾ ਪੰਥ ਦੀ ਨਿਸ਼ਾਨੀਆਂ ਹਰ ਪਾਸੇ ਜਗਮਗਾ ਰਹੀਆਂ ਨੇ। ਐਵੇਂ ਲੱਗਦਾ ਨੇ ਕਿ ਦਿਨ ਵਿੱਚ ਹੀ ਤਾਰੇ, ਜਿਹਨੂੰ ਕਿਹਾ ਜਾਂਦਾ ਕਿ ਤਾਰੇ ਰਾਤ ਨੂੰ ਚਮਕਦੇ ਨੇ, ਇਹ ਖਾਲਸੇ ਦੇ ਤਾਰੇ ਨੇ ਜੋ ਹਰ ਵੇਲੇ ਨੂਰ ਬਹੂ ਨੂਰ ਚਮਕਦੇ ਨੇ, ਤਾਰੇ ਜਗਮਗਾਉਂਦੇ ਨੇ। ਤੇ ਗੁਰੂ ਪਾਤਸ਼ਾਹ ਰਹਿਮਤ ਕਰੇ, ਇਹੋ ਜਿਹੀਆਂ ਹਸਤੀਆਂ, ਇਹੋ ਜਿਹੀਆਂ ਖਾਲਸੇ ਹਰ ਵੇਲੇ ਪਾਸੇ ਜਗਮਗਾਉਂਦੇ ਰਹਿਣ, ਖਾਲਸੇ ਦੇ ਬਾਲ ਬੋਲ ਬਾਲੇ ਹੁੰਦੇ ਰਹਿਣ, ਖਾਲਸਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇ, ਜਿੱਥੇ ਰਵੇ ਖਾਲਸਾ ਵੱਧਦਾ ਤੇ ਫੁੱਲਦਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਭੈਣ ਜੀ ਜੀ, ਅੱਜ ਦੇ ਸ਼ੁਭ ਦਿਹਾੜੇ ਤੇ ਕੀ ਕਹੋਗੇ?
ਬਹੁਤ ਵਧੀਆ ਲੱਗ ਰਿਹਾ ਜੀ, ਪ੍ਰਮਾਤਮਾ ਦੀ ਕਿਰਪਾ, ਮੇਰੇ ਵਾਹਿਗੁਰੂ ਦੀ, ਦਸਵੇਂ ਪਾਤਸ਼ਾਹ ਦੀ। ਦੇਖੋ ਉਹਨਾਂ ਦੇ ਪੁੱਤਰ, ਮੈਂ ਤਾਂ ਇਹੀ ਯਾਦ ਕਰਦੀ ਆਈ ਹਾਂ ਕਿ ਚਾਰ ਵਾਰੇ ਤਾਂ ਦੇਖੋ ਕਿੰਨੇ ਪੁੱਤਰ ਤੁਹਾਡੇ, ਧੀਆਂ ਪੁੱਤਰ ਤੁਹਾਡੇ।
ਇਹ ਤਾਂ ਸਤਿਗੁਰੂ ਜੀ ਨੇ ਕਿਹਾ, ਚਾਰ ਮੁਏ ਤੋ ਕਿਆ ਜੀਵਤ
ਕਿਆ ਹੁਆ? ਕਈ ਹਜ਼ਾਰ। ਹਾਂਜੀ, ਬਹੁਤ ਬਹੁਤ ਆਨੰਦ ਆ ਰਿਹਾ, ਪੁੱਛੋ ਨਾ, ਇੰਨੀ ਖੁਸ਼ੀ ਹੋ ਰਹੀ ਆ ਨਾ ਬਹੁਤ ਜ਼ਿਆਦਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਭੈਣ ਜੀ।
ਖਾਲਸਾ, ਵਾਹਿਗੁਰੂ ਫਤਿਹ।
ਅੱਜ ਦੇ ਇਸ ਦਿਹਾੜੇ ਤੇ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਬਹੁਤ ਨਾਈਸ ਲੱਗ ਰਿਹਾ, ਬਹੁਤ ਜ਼ਿਆਦਾ। ਖਾਲਸੇ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਧੰਨਵਾਦ ਵਾਹਿਗੁਰੂ ਜੀ। ਇਹ ਸਾਡੀਆਂ ਸਤਿਕਾਰਯੋਗ ਭੈਣਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਵਾਹਿਗੁਰੂ ਕਲਗੀਆਂ ਵਾਲਾ ਆਪਣੇ ਨਾਲ ਜੋੜੇ। ਪਰਮਾਤਮਾ, ਏਦਾਂ ਲੱਗਦਾ ਜਿੱਦਾਂ ਕਲਗੀਆਂ ਵਾਲਾ ਵਿੱਚੇ ਹੀ ਆ ਗਏ ਸੰਗਤ ਦੇ।
ਬਿਲਕੁਲ, ਬਿਲਕੁਲ ਜੀ, ਧੰਨਵਾਦ ਤੁਹਾਡਾ ਜੀ। ਇਹ ਸਾਡੀਆਂ ਸਤਿਕਾਰਯੋਗ ਭੈਣਾਂ, ਮਾਤਾਵਾਂ, ਬੀਬੀਆਂ। ਹਾਂਜੀ ਬੱਚੇ, ਸਿੰਘ ਸੰਗਤਾਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਨਗਰ ਕੀਰਤਨ ਵਿੱਚ ਪਹੁੰਚੀਆਂ ਨੇ। ਸਿੱਖ ਭੁਜੰਗੀ ਮਾਂ ਪਿਓ ਦੇ ਮੋਢਿਆਂ ਤੇ, ਜਿਵੇਂ ਕਿ ਆਪਾਂ ਅੰਮ੍ਰਿਤਸਰ ਕੇਸਗੜ੍ਹ ਸਾਹਿਬ ਵਿਖੇ ਵੇਖਦੇ ਸਾਂ ਕਿ ਉੱਥੇ ਜਿਵੇਂ ਕਿ ਸਿੱਖ ਸੰਗਤਾਂ ਜਦੋਂ ਮੇਲ ਅਨੰਦਪੁਰ ਸਾਹਿਬ ਨੂੰ ਆਉਂਦੀਆਂ ਸਨ ਸ੍ਰੀ ਕੇਸਗੜ੍ਹ ਸਾਹਿਬ ਵਿਖੇ, ਉਸ ਸਮੇਂ ਸਾਧਨ ਨਹੀਂ ਸੀ ਹੁੰਦੇ, ਤਾਂ ਉਹਨਾਂ ਦੇ ਬੱਚੇ ਉਹਨਾਂ ਦੇ ਮੋਢਿਆਂ ਤੇ ਚੜ੍ਹੇ ਹੁੰਦੇ ਸਨ। ਸੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇੱਥੇ ਐਵੇਂ ਹੀ ਦਾ ਦ੍ਰਿਸ਼ ਇੱਥੇ ਨਜ਼ਰ ਆ ਰਿਹਾ ਹੈ। ਨਿੱਕੇ ਨਿੱਕੇ ਬੱਚੇ। ਅੱਜ ਦਾ ਜਿਹੜਾ ਮੌਸਮ ਹੈਗਾ ਉਹ ਵੀ ਕਾਫੀ ਸੋਹਣਾ ਹੈਗਾ, ਕਾਫੀ ਗਰਮੀ ਹੈ, ਪਰ ਨਾ ਜਿਹੜਾ ਖਾਲਸਾ ਕਲਗੀਧਰ ਪਾਤਸ਼ਾਹ ਦਾ, ਨਾ ਗਰਮੀ ਦੀ ਪਰਵਾਹ ਕਰਦਾ ਹੈ, ਨਾ ਠੰਡ ਦੀ, ਨਾ ਕਿੱਕਰ ਦੀ ਪਰਵਾਹ ਕਰਦਾ ਹੈ। ਜਿੱਥੇ ਬੁਲਾਵਾ ਆ ਜਾਵੇ, ਇਹ ਖਾਲਸਾ ਉੱਥੇ ਹੀ ਚਲਾ ਜਾਂਦਾ ਹੈ। ਇਹ ਖਾਲਸਾ ਕਲਗੀਧਰ ਪਾਤਸ਼ਾਹ ਦਾ ਖਾਲਸਾ ਹੈ। ਸੋ ਇਹ ਆਪ ਜੀ ਦਰਸ਼ਨ ਕਰੋ ਤੇ ਆਨੰਦ ਮਾਣੋ।